ਇਹਨਾਂ ਦੇ ਗੇਟਾਂ 'ਚ ਮਾਰ ਗਏ ਨੇ ਆਹ ਬਣਾ ਵੀਡੀਓ।
पीछे जाओ ना, पीछे।
ਆ ਇੱਥੋਂ ਦੇਖਦਾ ਮੈਂ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ?
ਸਾਨੂੰ ਇਨਸਾਫ ਚਾਹੀਦਾ। ਦੇਖੋ, ਸਾਡੀ ਗੱਡੀ ਇੰਨੀ ਜ਼ਿਆਦਾ ਤੋੜ ਦਿੱਤੀ ਹੈ ਨਾ, ਦੇਖੋ ਸ਼ੀਸ਼ੇ ਅਗਲੇ ਪਿਛਲੇ ਸਾਰੇ ਤੋੜ ਦਿੱਤੇ ਨੇ।
ਜਿਵੇਂ ਦੇਖਿਆ ਜਾਂਦਾ ਤੁਹਾਡੀ ਗੱਡੀ ਦਾ ਨੁਕਸਾਨ ਜ਼ਿਆਦਾ ਹੋਇਆ।
ਹਾਂਜੀ।
ਕੀ ਤੁਹਾਡੇ ਨਾਲ ਕੋਈ ਰੰਜਿਸ਼ ਸੀ ਜਾਂ ਤੁਹਾਡੀ ਕੋਈ ਲੜਾਈ ਸੀ?
ਨਹੀਂ, ਸਾਡੀ ਕੋਈ ਲੜਾਈ ਨਹੀਂ ਸੀ, ਨਾ ਸਾਡਾ ਕੋਈ ਕਿਸੇ ਨਾਲ ਕੋਈ ਨਹੀਂ ਸੀਗਾ।
ਤੇ ਪੁਲਿਸ ਕੋ ਕੀ ਮੰਗ ਕਰਦੇ ਹੋ ਜੀ ਤੁਸੀਂ?
ਅਸੀਂ ਕਹਿੰਦੇ ਇਨਸਾਫ ਚਾਹੀਦਾ ਸਾਨੂੰ।
ਅੱਛਾ ਜੀ।
ਇੱਥੇ ਤਾਂ ਵੱਧਦਾ ਹੀ ਜਾਂਦਾ ਜੀ, ਇੱਥੇ ਰਹਿਣ ਦਾ ਹੈ ਨਹੀਂਗਾ।
ਵੱਧਦਾ ਜਾ ਰਿਹਾ ਮਹੱਲੇ। ਇੱਥੇ ਆਉਣ ਵਾਲੇ ਬੱਚਿਆਂ ਦਾ ਫਿਊਚਰ ਖਰਾਬ ਹੈਗਾ। ਇੱਥੇ ਸਕੂਲ ਜਾਂਦਾ ਬੱਚਾ ਵੀ ਨਸ਼ਾ ਵੇਚਦਾ।
ਕੀ ਮਤਲਬ ਕਿ ਉਹ ਨਸ਼ੇੜੀ ਸੀਗੇ ਜਾਂ ਕਿਸ ਤਰ੍ਹਾਂ?
नशे में ही थे सारे।
ਨਸ਼ੇ 'ਚ ਹੀ ਹੋਣਗੇ ਜੀ, ਨਸ਼ੇ ਵਾਲੇ ਇਹ ਕੁਛ ਕਰਦੇ ਨੇ।
ਅੱਛਾ ਜੀ।
ਹਾਂਜੀ, ਲੜਾਈ ਉਹਨਾਂ ਦੇ ਘਰੇ, ਉੱਥੇ ਬਾਹਰ ਕਿਤੇ ਉਹ ਲੜਾਈ ਕਰਕੇ ਆਏ ਨੇ, ਠੀਕ ਹੈ, ਇੱਥੇ ਆ ਕੇ ਉਹਨਾਂ ਦੇ ਇੱਟਾਂ ਚਲਾਈਆਂ ਉਹਨਾਂ ਨੇ।
ਕਿਸੇ ਦੀ ਭੁਗਤਣਾ ਸਾਨੂੰ ਪੈ ਰਿਹਾ।
ਸਾਡੇ ਕੋਲ ਵੀਡੀਓ ਹੈਗੀ, ਅਸੀਂ ਵੀਡੀਓ ਬਣਾਈ, ਇੱਥੇ ਇੱਟਾਂ ਜਿਵੇਂ ਇੱਟਾਂ ਡਿੱਗੀਆਂ
ਠੀਕ ਹੈ ਜੀ, ਠੀਕ ਹੈ,
ਉਹਨਾਂ ਦੇ ਘਰ ਦੀ ਕਲਿੱਪ ਹੈਗੀ ਸਾਡੇ
ਹੋਈਆਂ ਆ, ਕਲਿੱਪ ਬਣਾਈ ਹੋਈ ਆ ਅਸੀਂ। ਤੇ ਆਏ ਉਹਨਾਂ ਦੇ ਘਰੇ ਤੇ ਦੁਸ਼ਮਣੀਆਂ ਸਾਡੇ ਨਾਲ, ਸਾਡੀਆਂ ਗੱਡੀਆਂ ਤੋੜ ਗਏ ਨੇ।
ਠੀਕ ਹੈ ਜੀ, ਠੀਕ ਹੈ ਜੀ। ਕਿਹਨਾਂ ਦੇ ਘਰੇ ਆਏ ਸੀਗੇ ਜੀ ਵੈਸੇ?
ਇਹ ਸੋਨੂ।
ਅੱਛਾ ਜੀ।
ਸੋਨੂੰ ਮੁੰਡਾ ਹੈਗਾ, ਉਹਦੇ ਘਰੇ ਆਏ ਸੀ। ਮੇਰਾ ਨਾਮ ਭਾਈ ਧਵਨਪ੍ਰੀਤ ਹੈ।
ਅੱਛਾ, ਕੀ ਹੋਇਆ ਸੀਗਾ ਜੀ?
ਰਾਤੀ ਅਸੀਂ ਆਪਣਾ ਡਿਨਰ ਵਗੈਰਾ ਕਰਕੇ ਆਪਣਾ ਉੱਪਰ ਚਲੇ ਗਏ ਹਾਂ। 12 12:30 ਵਜੇ ਦੀ ਗੱਲ ਸੀਗੀ, 12 12:30 ਵਜੇ ਦੀ ਗੱਲ ਆ। ਤੇ ਸਾਨੂੰ ਨਾ, ਮੈਂ ਇੱਕਦਮ ਆਪਣਾ ਮੋਬਾਈਲ ਚਲਾ ਰਿਹਾ ਸੀਗਾ ਤੇ ਸਾਨੂੰ ਨਾ ਇੱਕਦਮ ਹੀ ਆਵਾਜ਼ਾਂ ਆਈਆਂ ਕਿ ਜਿੱਦਾਂ ਥੱਲੇ ਲੜਾਈ ਵਗੈਰਾ ਹੋਈ ਹੁੰਦੀ ਹੈ। ਅਸੀਂ ਜਾਨੂੰ ਬਾਹਰ ਆ ਕੇ ਦੇਖਦੇ ਹਾਂ, ਜਾਨੂੰ ਇੱਥੋਂ ਬੰਦੇ ਫਰਾਰ ਹੋ ਜਾਂਦੇ ਆ। ਕੁਦਰਤੀ ਸਾਡੀਆਂ ਨਿਗਾਹ ਨਾ ਆਪਣੀਆਂ ਚੀਜ਼ਾਂ ਤੇ ਪੈਂਦੀਆਂ, ਕਨਵੈਂਸਾਂ ਵਗੈਰਾ ਤੇ ਪੈਂਦੀਆਂ, ਜਿਹੜੀਆਂ ਰਾਤ ਨੂੰ ਬਾਹਰ ਖੜੀਆਂ ਹੁੰਦੀਆਂ। ਜਦੋਂ ਅਸੀਂ ਉੱਧਰ ਦੇਖਦੇ ਹਾਂ ਤਾਂ ਸਾਡੀਆਂ ਚੀਜ਼ਾਂ ਦਾ ਨੁਕਸਾਨ ਹੋਇਆ ਹੁੰਦਾ।
ਅੱਛਾ ਜੀ।
ਹਾਂਜੀ, ਪਹਿਲਾਂ ਮੈਂ ਆਪਣੀ ਗੱਡੀ ਦੇਖਦਾ ਵਾਂ, ਜਦੋਂ ਦੂਜੀ ਗੱਡੀ ਦੇਖੀ ਉਹਨਾਂ ਦੇ ਵੀ ਟੁੱਟਿਆ ਹੁੰਦਾ। ਫਿਰ ਜਦੋਂ ਆਪਾਂ ਸਾਰੇ ਪਾਸੇ ਦੇਖਦੇ, ਸਾਰੀਆਂ ਗੱਡੀਆਂ ਦਾ ਨੁਕਸਾਨ ਹੋਇਆ ਹੁੰਦਾ।
ਕੀ ਕਿੰਨੇ ਕੁ ਜਣੇ ਆਏ ਸੀਗੇ, ਦੇਖਿਆ ਜੀ?
ਨਹੀਂ ਭਾਈ, ਇਹਨਾਂ ਨੇ ਦੇਖਿਆ, ਸੁਣਿਆ ਹੈ ਕਿ 10-15 ਜਣੇ ਸੀਗੇ।
ਅੱਛਾ, ਕੋਈ
ਰਾਤੀ 12 12:30 ਵਜੇ ਦੀ ਗੱਲ ਹੈ।
ਤੁਹਾਡੇ ਕੋਲ ਫੁਟੇਜ ਵਗੈਰਾ ਹੈਗੀ ਹੈ?
ਕਲਿੱਪ ਹੈਗੀ ਆ, ਉਹ ਵੀ ਆਪਾਂ ਕਢਵਾਈ ਹੈ ਕਲਿੱਪ। ਥੋੜਾ ਜਿਹਾ ਬਲਰ ਦਿਖਦਾ ਪਰ ਸਾਫ਼ ਪਤਾ ਲੱਗਦਾ ਕਿ ਹਾਂ, ਉਹਨਾਂ ਨੇ ਵਾਰਦਾਤ ਕੀਤੀ ਹੈ।
ਅੱਛਾ, ਤੇ ਤੁਸੀਂ ਪੁਲਿਸ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਰਾਤੀ FIR ਕਰਾ ਕੇ ਆਏ ਹਾਂ।
ਕਰਕੇ ਸੀ ਹਲੇ ਜਾਣਾ।
ਅੱਛਾ, ਤੇ ਕੀ ਕਹਿੰਦੇ ਜੀ ਪੁਲਿਸ?
ਹਜੇ ਹੁਣ ਦੁਬਾਰਾ ਆਪਾਂ ਜਾਣਾ, ਹੁਣ ਚੱਲੇ ਆ, ਦੇਖਦੇ ਆ ਸਾਨੂੰ ਕੀ ਕਹਿੰਦੇ ਆ।
ਅੱਛਾ, ਕੀ ਮੰਗ ਕਰਦੇ ਹੋ ਜੀ ਤੁਸੀਂ?
ਸਾਨੂੰ ਇਨਸਾਫ ਚਾਹੀਦਾ।
ਠੀਕ ਹੈ ਜੀ। ਹੋਰ
ਇਹਨਾਂ ਦਾ ਵੀ।
ਹਾਂਜੀ, ਮੇਰਾ ਨਾਮ ਰਾਜਕੁਮਾਰ ਜੀ ਸਰ।
ਹਾਂਜੀ। ਆਪਕੀ ਗਾੜੀ ਦਾ ਨੁਕਸਾਨ?
ਦੋ ਗੱਡੀਆਂ ਮੇਰੀਆਂ ਖੜੀਆਂ, ਇੱਕ ਕਿਰਾਏ ਦੀ, ਇੱਕ ਸਮਝ ਲਓ ਆਪਣੀ ਹੈਗੀ। ਉੱਥੇ ਮੈਂ ਗੱਡੀ ਦੇ ਵਿੱਚ ਪਿਆ ਸੀ, ਉੱਧਰ ਗੱਡੀ 'ਚ ਮੈਂ ਪਿਆ ਸੀ, ਮੇਰੇ ਨਿਆਣੇ ਵੀ ਪਏ ਸੀ।
ਅੱਛਾ ਜੀ। ਅੱਛਾ।
ਜਦੋਂ ਉਹਨਾਂ ਨੇ ਕਿਰਪਾਨਾਂ ਚਾਲੂ ਚਾਲੂ ਕੀਤੀਆਂ, ਬਹਿਸ ਬੋਲਣਾ, ਉਹਨਾਂ ਨੇ ਇਹ ਨਹੀਂ ਦੇਖਣਾ ਕਿ ਨਿਆਣਾ ਹੈਗਾ ਕੀ ਨਹੀਂ ਹੈਗਾ। ਪੈਰ 'ਚ ਵੀ ਮੇਰੇ ਸੱਟ ਵੱਜੀ, ਇੱਟ ਚਲਾ ਕੇ ਮਾਰੀ ਆ।
ਅੱਛਾ ਜੀ।
ਫਿਰ ਉੱਧਰੋਂ ਭੱਜ ਕੇ ਉੱਧਰੋਂ ਪਰਲੀ ਸਾਈਡ ਤੋਂ ਇੱਧਰ ਨੂੰ ਤੋੜਦੇ, ਇੱਧਰ ਪੰਜ ਕਰਦੇ, ਇੱਧਰ ਨਿਕਲ ਗਏ ਗਲੀ 'ਚ। 15-20 ਬੰਦੇ ਸੀ।
ਅੱਛਾ, ਕੋਈ ਮਤਲਬ ਕਿ ਮਹੱਲੇ ਦੀ ਕਿਸੇ ਦੀ ਲੜਾਈ ਵਗੈਰਾ ਸੀਗੀ ਜਾਂ
ਉਹ ਉੱਧਰ ਆਏ ਸੀ ਉਹਨਾਂ ਦੇ ਘਰੇ ਪਹਿਲੇ, ਉੱਧਰ ਹੀ ਉਹ ਡਾਂਗ ਉੱਧਰ ਪਰਲੇ ਪਾਸੇ ਜਿਹੜੇ ਮਕਾਨ ਹੈਗੇ, ਉੱਧਰੋਂ ਲੜਾਈ ਛਿੜੀ ਉਹਨਾਂ ਦੀ।
ਕਿਹਦੇ ਘਰੇ ਆਏ ਸੀਗੇ ਜੀ? ਅੱਛਾ, ਜਾਣਦੇ ਹੋ ਜੀ ਤੁਸੀਂ ਉਹਨਾਂ ਨੂੰ?
ਸੋਨੂ ਦੇ ਘਰੇ।
ਮੈਂ ਨਹੀਂ ਜਾਣਦਾ ਹੈਗਾ, ਮੈਂ ਤਾਂ ਬਸ ਸਵੇਰੇ ਸ਼ਾਮ ਆਪਣਾ ਆਟੋ ਚਲਾਨਾ ਗਾ, ਮੈਂ ਤਾਂ
ਇਹ ਤਾਂ ਪ੍ਰਵਾਸੀ ਹੈ।
ਅੱਛਾ ਜੀ।
ਪ੍ਰਵਾਸੀ ਹੈਗਾ ਜੀ।
ਅੱਛਾ ਜੀ।
ਹਾਂਜੀ, ਮੇਰੇ ਨਾਲ ਕੋਈ ਆਪਸੀ ਰੰਜਿਸ਼ ਨਹੀਂ ਹੈਗੀ।
ਮਹੱਲੇ 'ਚ ਕੋਈ ਲਿੰਕ ਨਹੀਂ ਕਿਸੇ ਦਾ।
ਮੈਂ ਕਿਸੇ ਨਾਲ ਨਾ ਹੁੰਦਾ ਨਾ ਬਹਿਣਾ ਸਾਡਾ ਕਿਸੇ ਨਾਲ।
ਠੀਕ ਹੈ ਜੀ।